ਕਹਿੰਦੇ ਨੇ ਕਿ ਜੇਕਰ ਕੁਝ ਕਰਨ ਦਾ ਜਨੂਨ ਹੋਵੇ ਤਾਂ ਕੋਈ ਵੀ ਔਂਕੜ ਤੁਹਾਨੂੰ ਰੋਕ ਨਹੀਂ ਸਕਦੀ ਤੇ ਪੱਠੇ ਤੇ ਕੰਮ ਕਰਨ ਵਾਲਾ ਮੁੰਡਾ ਭਾਰਤੀ ਸੈਨਾ ਦੇ ਵਿੱਚ ਲੈਫਟੀਨੈਂਟ ਬਣ ਗਿਆ ਅਸੀਂ ਗੱਲ ਕਰ ਰਹੇ ਹਾਂ ਫਰੀਦਕੋਟ ਦੇ ਪਿੰਡ ਕੋਟ ਸੁਖਿਆ ਦੇ ਆਕਾਸ਼ਦੀਪ ਦੀ ਦਰਅਸਲ ਪਹਿਲਾਂ ਇਹ ਮੁੰਡਾ ਕੰਮ ਕਰਦਾ ਸੀ ਮੰਡੀਆਂ ਦੇ ਵਿੱਚ ਵੀ ਕੰਮ ਕਰਦਾ ਤੇ ਉਸ ਦੇ ਨਾਲ ਨਾਲ ਉਸ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਹੈ ਇੱਕ ਸਮਾਂ OBC ਜਦ ਆਕਾਸ਼ਦੀਪਤੀ ਸਕੂਲ ਫੀਸ ਤੱਕ ਉਸ ਦੇ ਟੀਚਰ ਵੱਲੋਂ ਭਰੀ ਗਈ ਸੀ ਪਰ ਜਨੂਨ ਬਹੁਤ ਸੀ ਪਹਿਲਾ ਭਾਰਤੀ ਵਾਯੂ ਸੈਨਾ ਦੇ ਵਿੱਚ ਹੌਲਦਾਰ ਭਰਤੀ ਹੁੰਦਾ ਫਿਰ ਜਦ ਵੀ ਛੁੱਟੀ ਤੇ ਆਉਂਦਾ ਸੀ ਇੱਕ ਦੋ ਦਿਨ ਘਰ ਰੁਕਦਾ ਸੀ ਤੇ ਉਸ ਤੋਂ ਬਾਅਦ ਤਿਆਰੀ ਕਰਨ ਦੇ ਲਈ ਚੰਡੀਗੜ੍ਹ ਚਲਾ ਜਾਂਦਾ ਸੀ ਕਿਉਂਕਿ ਉਸ ਦੇ ਮਨ ਦੇ ਵਿੱਚ ਆਪਣੀ ਮੰਜ਼ਲ ਨੂੰ ਫਤਿਹ ਕਰਨਾ ਸੀ ਤੇ ਹੁਣ ਆਕਾਸ਼ਦੀਪ ਇੱਕ ਸਿਪਾਹੀ ਤੋਂ ਲੈਫਟਿਨੈਂਟ ਬਣ ਗਿਆ ਜਿਵੇਂ ਹੀ ਇਹ ਖਬਰ ਇਲਾਕੇ ਦੇ ਵਿੱਚ ਪਹੁੰਚੀ ਹੈ ਤਾਂ ਹਰ ਕਿਸੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਆਕਾਸ਼ਦੀਪ ਦਾ ਪਿਤਾ ਦਾਇਆ ਕਹਿੰਦਾ ਹੈ ਕਿ ਉਹ ਹਮੇਸ਼ਾ ਹੀ ਮਿਹਨਤ ਕਰਦਾ ਸੀ ਕੁੱਦਵੀ ਪੱਠੇ ਤੇ ਕੰਮ ਕਰਦੇ ਨੇ ਆਕਾਸ਼ਦੀਪ ਵੀ ਉਹਨਾਂ ਨਾਲ ਕੰਮ ਕਰਦਾ ਸੀ ਪਰਿਵਾਰ ਦੀ ਵੀ ਮਦਦ ਕਰਦਾ ਸੀ ਤੇ ਆਪਣੀ ਪੜ੍ਹਾਈ ਵੀ ਕਰਦਾ ਸੀ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਕਾਮਯਾਬ ਹੋਇਆ ਤੇ ਇਸ ਤੋਂ ਵੱਧ ਜ਼ਿਆਦਾ ਖੁਸ਼ੀ ਨਹੀਂ ਹੋ ਸਕਦੀ ਭੈਣ ਭਰਾਵਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ ਭੈਣ ਨੂੰ ਮਾਣ ਹੈ ਤੇ ਉਧਰ ਮਾਂ ਜਿਸ ਦੀ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਨੇ ਉਹਨਾਂ ਦਾ ਕਹਿਣਾ ਹੈ ਕਿ ਬੇहद ਮਜ਼ਦੂਰ ਗਰੀਬ ਪਰਿਵਾਰਦਾਨਾਂ ਸੀ ਸੰਬੰਧ ਰੱਖਦੇ ਆ ਤੇ ਸਾਡੇ ਮੁੰਡੇ ਨੇ ਭਾਰਤੀ ਫੌਜ ਦੇ ਵਿੱਚ ਇੱਕ ਵੱਡਾ ਅਫਸਰ ਬਣ ਕੇ ਸਾਡਾ ਨਾਂ ਰੌਸ਼ਨ ਕਰ ਦਿੱਤਾ ਮੇਰਾ ਨਾਮ ਜੀ ਕੁਲਦੀਪ ਗੌਰ ਬੇਟੀ ਬਾਰੇ ਦੱਸੋ ਕਿਸ ਤਰ੍ਹਾਂ ਦੀ ਬੇਟੇ ਦੀ ਪਾਲਣ ਪੋਸ਼ਣ ਕੀਤਾ ਕੀ ਬਣਨਾ ਚਾਹੁੰਦਾ ਸੀ ਕਿਸ ਤਰ੍ਹਾਂ ਦਾ ਪਹਿਲਾਂ ਪੜਾਈ ਦੇ ਵਿੱਚ ਕਿਸ ਤਰ੍ਹਾਂ ਦਾ ਬੇਟਾ ਜੀ ਬਹੁਤ ਮਿਹਨਤ ਕਰਦੇ ਸੀਗੇ ਬੱਚੇ ਪੜਾਈ ਬਹੁਤ ਵਧੀਆ ਕੀਤੀ ਉਹਨਾਂ ਨੇ ਘੱਟੇ ਦਾ ਕੰਮ ਕੀਤਾ ਸੀ ਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਸੀ ਜੇ ਬੇਟਾ ਪੜ ਲੋਗੇ ਤਾਂ ਕੁਝ ਬਣ ਜਾਓਗੇ ਤੁਸੀਂ ਤੇ ਸਾਡੀ ਵੀ ਗਰੀਬੀ ਦੂਰ ਹੋ ਜਾਊਗੀ ਪ੍ਰਮਾਤਮਾ ਨੇ ਸਾਡੀ ਗਰੀਬੀ ਦੂਰ ਕੀਤੀ ਆ ਬੱਚਿਆਂ ਨੂੰ ਇਹੀ ਕਹਿਣਾ ਹੈ ਵੀ ਤੁਸੀਂ ਪੜੋ ਅੱਗੇ ਸਾਰਿਆਂ ਨੂੰ ਸਾਡਾ ਤੇ ਵੀ ਤੁਸੀਂ ਆਪਦੇ ਮਾਪਿਓ ਦਾ ਨਾਮ ਰੋਸ਼ਨ ਕਰੋ ਪਿੰਡ ਦਾ ਨਾਮ ਰੋਸ਼ਨ ਕਰੋ ਜ਼ਿਲ੍ਹੇ ਦਾ ਨਾਮ ਮਿਹਨਤ ਅਸੀਂ ਕੀਤੀ ਹੈ ਜੀ ਪੱਠੇ ਤੇ ਵੀ ਕੀਤੀ ਆ ਬਹੁਤ ਜ਼ਿਆਦਾ ਮਿਹਨਤ ਬੱਚੇ ਸਾਡੇ ਨਾਲ ਸਾਡੇ ਕੰਮ ਕਰਦੇ ਰਹੇ ਪਹਿਲਾਂ ਅਸੀਂ ਜਾ ਕੇ ਦੇਖਦੇ ਸੀ ਵੀ ਸਕੂਲ ਨੇੜੇ ਹੈਗਾ ਜਦੋਂ ਪੱਠੇ ਤੇ ਰਹਿੰਦੇ ਸੀ ਤਾਂ ਤਾਂ ਅਸੀਂ ਜਾਂਦੇ ਸੀਗੇ ਅਸੀਂ ਰਹਿੰਦੇ ਉੱਥੇ ਹੀ ਸੀਗੇ 5-7 ਸਾਲ ਅਸੀਂ ਪੱਠੇ ਤੇ ਹੀ ਲਾਏ ਦੇਖਦੇ ਸੀ ਜਾ ਕੇ ਵੀ ਸਕੂਲ ਨੇੜੇ ਤਾਂ ਤਾਂ ਅਸੀਂ ਜਾਵਾਂਗੇ ਪਿੰਡ ਦਾ ਪਹਿਲਾ ਬੱਚਾ ਮੰਨਵਾਗੇ ਸੀ ਜੀ ਹਾਂਜੀ ਹਾਂਜੀ ਪਿੰਡ ਦਾ ਪਹਿਲਾ ਬੱਚਾ ਜੀ ਇਸ ਸਟੈਂਡ ਤੇ ਪਹੁੰਚਿਆ ਜੀ ਤੇ ਹੁਣ ਸਾਡਾ ਇਹ ਕਹਿਣਾ ਬੱਚਿਆਂ ਨੂੰ ਹੋਰ ਵੀ ਵੀ ਆਪਦੇ ਵਧੀਆ ਪੜੋ ਤੁਸੀਂ ਆ ਮੋਬਾਈਲਾਂ ਮੂਲਾਂ ਦਾ ਖੇੜਾ ਛੱਡੋ ਨਸੀਆਂ ਚ ਨਾ ਪਾਓ ਦਾ ਵੀ ਪਿੰਡ ਲੱਗਾ ਤੁਹਾਨੂੰ ਕਦੋਂ ਖੁਸ਼ਖਬਰੀ ਮਿਲੀ ਤੁਹਾਨੂੰ ਸਾਨੂੰ 15 ਦਿਨ ਹੋ ਗਏ ਜੀ ਖੁਸ਼ਖਬਰੀ ਮਿਲੀ ਨੂੰ ਦਾ ਪਰ ਉਹ ਛੁੱਟੀ ਵੀ ਆਉਂਦਾ ਸੀਗਾ ਤਾਂ ਦਾ ਵੀ ਉਹ ਕਰੇ ਇੱਕ ਦੋ ਦਿਨ ਹੀ ਰਹਿੰਦਾ ਸੀ ਜਾਣ ਵੇਲੇ ਰਹਿੰਦਾ ਸੀ ਆਉਣ ਵੇਲੇ ਰਹਿੰਦਾ ਸੀ ਛੁੱਟੀ ਆਪ ਦੀ ਚੰਡੀਗੜੀ ਕੱਟਦਾ ਸੀਗਾ ਉੱਥੇ ਹੀ ਉਹ ਪੜਦਾ ਸੀਗਾ ਤਿਆਰੀ ਕਰਦਾ ਹਾਂਜੀ ਸੀਨੀਅਰ ਸੈਂਟਰੀ ਸਕੂਲ ਕੋਰਸ ਕੋਡ ਸੁਖਿਆ ਇੱਥੇ ਪੜਿਆ ਜੀ ਪਲੱਸ 1 ਪਲੱਸ 2 ਦੀ ਉਹਨੇ ਮੁਹਾਲੀ ਤੋਂ ਕੀਤੀ ਆ ਜੀ ਮੈਰਿਟੋਰੀਅਸ ਦੇ ਵਿੱਚ ਉਮੀਦ ਸੀਗੀ ਕਿ ਤਰ੍ਹਾਂ ਕਿਤੇ ਤੁਹਾਡਾ ਬੱਚਾ ਇੱਥੇ ਤੱਕ ਪਹੁੰਚੂਗਾ ਹਾਂ ਜੀ ਉਮੀਦ ਪੂਰੀ ਸੀਗੀ ਸਾਨੂੰ ਵੀ ਜਦੋਂ ਇੰਨੀ ਇਹ ਮਿਹਨਤ ਕਰੀ ਜਾਂਦਾ ਏ ਰਾਤ ਨੂੰ ਵੀ ਉਹ ਸੌਂਦਾ ਨਹੀਂ ਸੀ ਇਹ ਛੋਣਾ ਲਾਉਂਦੇ ਸੀ ਤਾਂ ਅਸੀਂ 2 ਮਿੰਟ ਬਹਿਣ ਦਾ ਟਾਈਮ ਹੁੰਦਾ ਸੀ ਤਾਂ ਉਹ ਆਪਦੀ ਕਿਤਾਬ ਚੱਕ ਕੇ ਹੀ ਬਹਿਂਦਾ ਸੀ ਬੱਚੀ ਹੁਣ ਤੁਹਾਡੀ ਕੀ ਕਰ ਰਹੀ ਹੈ ਬੇਟੀ ਜੀ ਹੁਣ ਇਹਦਾ ਬੀਐਡ ਦਾ ਇੱਕ ਕਲਾਸ ਤੇ ਸੈਮਿਸਟਰ ਰਹਿੰਦਾ ਉਹਦੇ ਪੇਪਰ ਹੋਈ ਜਾਂਦੇ ਆ ਤੇ ਇਸ ਵਕਤ ਹਜੇ ਇਹ ਪ੍ਰਾਈਵੇਟ ਹੀ ਆ ਯੂਨੀਵਰਸਿਟੀ ਦੇ ਵਿੱਚ ਸਕੈਨ ਕਰਦੀ ਆ ਪੇਪਰ ਬੱਚੇ ਤੇ ਵੀ ਕੋਈ ਉਮੀਦ ਹੈਗੀ ਆ ਆਉਣ ਵਾਲੇ ਹਾਂਜੀ ਹਾਂਜੀ ਹੈਗੀ ਆ ਜੀ ਟੀਚਰ ਬਣੂਗੀ ਮਾਂ ਦੀ ਕੋਈ ਇੱਕ ਸੁਪਨਾ ਸੀਗਾ ਵੀ ਮੈਂ ਵੱਡਾ ਅਫਸਰ ਬਣਾਉਣਾ ਹਾਂ ਹਾਂਜੀ ਹਾਂਜੀ ਪੂਰਾ ਸੁਪਨਾ ਸੀ ਬੱਚਿਆਂ ਨੂੰ ਦੋਨਾਂ ਨੂੰ ਇਹੀ ਸੀ ਵੀ ਸਾਨੂੰ ਕੋਈ ਗਾਲ ਲਾਂਭਾ ਨਾ ਦਵਾਏ ਜੋ ਪੜ ਜਿੰਨਾ ਮਰਜ਼ੀ ਲਓ ਤੇਰਾ ਨਾਮ ਗਲਵਿੰਦਰ ਕੌਰ ਜੀ ਬੜਾ ਹੀ ਅਸਦੀ ਬਾਰੇ ਦੱਸੋ ਕਿਸ ਤਰ੍ਹਾਂ ਵਾਲੇ ਬਹੁਤ ਬਹੁਤ ਵਧੀਆ ਬਹੁਤ ਵਧੀਆ ਨਿੱਕੇ ਹੁੰਦੇ ਦਾ ਬਚਪਨ ਵੀ ਬੜੀ ਚੌੜ ਕਰਨੀ ਜਿਵੇਂ ਮੈਂ ਉਹਨੂੰ ਛੇੜ ਦੇਣਾ ਕਿ ਉਸੇ ਤਰ੍ਹਾਂ ਉਹਨੇ ਮੈਨੂੰ ਵੇਖ-ਵੇਖ ਚੌੜ ਕਰਨੀ ਬੜਾ ਅਸੀਂ ਖੁਸ਼ ਹੋਣਾ ਉਹਨੂੰ ਵੇਖ ਕੇ ਅਸੀਂ ਚਾਹੁੰਦੇ ਹੁੰਦੇ ਸੀ ਵੀ ਸਾਡਾ ਕੱਲਾ-ਕੱਲਾ ਬੱਚਾ ਹੈ ਮੇਰਾ ਵੀ ਕੱਲਾ ਹੀ ਬੇਟਾ ਹੈ ਇਹ ਵੀ ਕੱਲਾ ਹੀ ਹੈ ਗਾਂ ਸੂਬੇਦਾਰ ਸਾਹਿਬ ਆ ਉਹਦਾ ਵੀ ਇੱਕ ਹੀ ਹੈ ਸਾਡੇ ਇੱਕ-ਇੱਕ ਹੀ ਹੈ ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀ ਸਾਡੇ ਬੱਚਿਆਂ ਉੱਤੇ ਵੀ ਕਿਤੇ ਪੜ੍ਹ ਲਿਖ ਕੇ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਸਾਡੇ ਬੱਚੇ ਅਸੀਂ ਨਾ ਕਿਤੇ ਸ਼ਹਿਰ ਨਾ ਬਾਜ਼ਾਰ ਅਸੀਂ ਨਹੀਂ ਸੀ ਕੱਲੇ ਸਾਡੇ ਹਾਲਾਤ ਗਰੀਬੀ ਦੇ ਵਿੱਚ ਸੀ ਮੇਰੇ ਪੰਜ ਬੇਟੀਆਂ ਸੀ ਤੇ ਚਾਰਾਂ ਬੇਟੀਆਂ ਤੋਂ ਬਾਅਦ ਹੋਇਆ ਜਗਜੀਤ ਸਿੰਘ ਮੇਰੇ ਮੈਨੂੰ ਬੜਾ ਚਾਹ ਹੁੰਦਾ ਸੀ ਵੀ ਕਿਤੇ ਮੇਰਾ ਪੁੱਤ ਹੋਵੇ ਗੱਭਰੂ ਹੋ ਜਾਏ ਤੇ ਵੀ ਕਿਤੇ ਕੁਝ ਬਣ ਕੇ ਦਿਖਾਵੇ ਤੇ ਅੱਜ 13 ਸਾਲ ਹੋ ਗਏ ਉਹਨੂੰ ਸਰਵਿਸ ਕਰਦੇ ਨੂੰ ਪਰਿਵਾਰ ਚ ਫੌਜ ਚ ਗੋਲ ਗੋਲ ਪਹਿਲਾਂ ਮੇਰਾ ਦਿਔਰ ਸੀ ਸਰਦਾਰ ਸੂਬਾ ਸਿੰਘ ਸੂਬੇਦਾਰ ਸੂਬੇਦਾਰ ਹੋ ਕੇ ਰਿਟਾਇਰਮੈਂਟ ਹੋਇਆ ਉਸ ਤੋਂ ਬਾਅਦ ਫਿਰ ਉਹਦਾ ਭਤੀਜਾ ਹੋ ਗਿਆ ਭਰਤੀ ਉਸ ਤੋਂ ਬਾਅਦ ਫਿਰ ਸਾਡਾ ਆਕਾਸ਼ਦੀਪ ਹੋ ਗਿਆ ਵੀ ਜਣੀ ਦੀ ਪ੍ਰਮਾਤਮਾ ਨੇ ਸਾਡੇ ਪਰਿਵਾਰਾਂ ਤੇ ਇੰਨੀ ਕਿਰਪਾ ਕੀਤੀ ਐ ਪਰ ਅਸੀਂ ਇਹੀ ਚਾਹੁੰਦੇ ਵੀ ਮਾਲਕਾ ਜਿੰਨੀ ਤੂੰ ਸਾਡੇ ਤੇ ਕਿਰਪਾ ਕੀਤੀ ਸਾਰੇ ਨਗਰ ਤੇ ਕਿਰਪਾ ਕਰ ਮੰਨੇ ਜੀ ਉਹ ਪਰਿਵਾਰ ਦੇ ਵਿੱਚ ਕਾਫੀ ਬੰਦੇ ਦੇਸ਼ ਦੀ ਸੇਵਾ ਕਰਦੇ ਪਏ ਹਾਂ ਹਾਂ ਜੀ ਕਿੰਨੇ ਬੰਦੇ ਤੁਹਾਡੇ ਪਰ ਦੇਸ਼ ਦੀ ਸੇਵਾ ਕਰਦੇ ਪਏ ਹਾਂ ਸਾਡੇ ਆਪ ਦੇ ਘਰਾਂ ਘਰਾਂ ਦੇ ਮੁੰਡੇ 15 ਹੋਣਗੇ ਅਸੀਂ ਫੌਜੀਆਂ ਦੀਆਂ ਮਾਵਾਂ ਤੇ ਫੌਜੀਆਂ ਦੀਆਂ ਚਾਚੀਆਂ ਤਾਈਆਂ ਪ੍ਰਮਾਤਮਾ ਇਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਤਰਕੀਆਂ ਕਰਾਈ ਜਾਵੇ ਅਸੀਂ ਪ੍ਰਮਾਤਮਾ ਤੋਂ ਇਹੀ ਲੋੜ ਦੇ ਵੀ ਦਾਤਿਆ ਇਹਨਾਂ ਦਾ ਰਾਖਾ ਤੂੰ ਆ ਵਾਹਿਗੁਰੂ ਅਸੀਂ ਤਾਂ ਦੇਸ਼ ਦੀ ਰਾਖੀ ਵਾਸਤੇ ਇੱਕ ਜਨਮ ਦੇ ਕੇ ਮਾਵਾਂ ਨੇ ਤੋਰਤੇ ਆ ਤੇ ਰਾਖਾ ਵੀ ਮੇਰਾ ਬਾਬਾ ਨਾਨਕ ਹੈ ਉਹੀ ਇਹਨਾਂ ਦੀ ਰਾਖੀ ਕਰਦਾ ਹੈ ਉਹਨਾਂ ਦੇ ਸਿਰ ਤੇ ਹੀ ਡਿਊਟੀਆਂ ਕਰਦੇ ਆ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੇ ਇਹ ਚੜ੍ਹਦੀ ਕਲਾ ਚ ਹੈ ਤੇ ਅਸੀਂ ਪਿੱਛੇ ਮਾਵਾਂ ਵੀ ਚੜ੍ਹਦੀ ਕਲਾ ਚ ਖੜਨਾ ਹੈ ਬਹੁਤ ਮਹਿਸੂਸ ਕਰ ਰਹੇ ਹਾਂ ਅੱਜ ਬਹੁਤ ਜ਼ਿਆਦਾ ਖੁਸ਼ੀ ਸਾਨੂੰ ਸਾਡੇ ਬੱਚਿਆਂ ਦੀ ਅਸੀਂ ਆਨੇ ਵੀ ਸ਼ੁਕਰ ਹੈ ਮਾਲਕਾ ਸਾਡੇ ਬੱਚੇ ਵੀ ਇਸ ਪਦਮੀ ਤੇ ਪਹੁੰਚੇ ਆ ਤੁਹਾਡਾ ਕੀ ਨਾਮ ਹੈ ਹਾਕਮ ਸਿੰਘ ਜੀ ਇਹ ਤੁਹਾਡੇ ਬੇਟੀ ਨੇ ਲੈਪੀਨੇਟ ਦੇ ਪ੍ਰਤੀ ਹੋ ਗਿਆ ਪਹਿਲਾਂ ਏਅਰਫੋਰਸ ਵਿੱਚ ਕੀ ਕਹਿਣਾ ਚਾਹੁੰਗਾ ਜੀ ਤਾਂ ਉਸ ਕਾਲਪੁਰਖ ਦਾ ਸ਼ੁਕਰ ਕਰਦੇ ਆ ਉਸ ਕੁਦਰਤ ਦਾ ਕੁਦਰਤ ਵਿੱਚ ਤੁਸੀਂ ਇੰਨੀ ਸਰਸ਼ ਸੰਗਤ ਉਹਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ ਉਸ ਕਾਲਪੁਰਖ ਦਾ ਕੋਈ ਨਹੀਂ ਪਰਵਰਿਸ਼ ਕਿਵੇਂ ਕੀਤੀ ਤੁਸੀਂ ਕਿਸ ਤਰ੍ਹਾਂ ਸੋਚ ਸੀਗੀ ਬੜੀ ਸੋਚ ਸੀ ਵੱਡਾ ਅਪਸਰ ਬਣਨਾ ਕਿਤੇ ਬਾਜੀ ਇਹ ਕੁਦਰਤ ਹੈ ਜਿਹੜੀ ਇਹ ਆਪ ਹੀ ਕਰ ਦਿੰਦੀ ਅਸੀਂ ਸਹੀ ਮਿਹਨਤ ਕਰੀ ਗਏ ਤੇ ਨਾਲ ਬੱਚੇ ਕਰੀ ਗਏ ਤੇ ਕਿਸ ਤਰ੍ਹਾਂ ਦੀ ਮਿਹਨਤ ਕਰੀ ਇਤੋਂ ਨਾਲਾਂ ਦੇ ਪੱਠੇ ਤੇ ਵੀ ਕਰਿਆ ਤੇ ਬੱਚੇ ਪਹਿਲੋਂ ਤੋਂ ਹਿਸ਼ਾਰ ਸੀ ਜਾਨੀ ਕਿ ਪੜਨ ਦੇ ਉਹ ਹੌਸਲਾ ਵਧਦਾ ਰਹਿੰਦਾ ਸੀ ਵੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਇਹੀ ਤਾਂ ਜਿਹੋ ਜਿਹੇ ਹੈਗੇ ਆ ਤੇ ਬੱਚੇ ਪੜਦਾ ਰਹੇ ਆ ਤੋ ਵਹਿਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਪਾਗ ਲਾਤੇ ਤੇ ਸਾਨੂੰ ਬਹੁਤ ਘਰਬ ਹੈ ਗੱਲ ਦਾ ਕਿ ਸਾਡੇ ਬੱਚੇ ਇਸ ਸਟੈਂਡ ਤੇ ਪਹੁੰਚੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬੱਚਾ ਪਹਿਲਾਂ ਪਿੰਡ ਚ ਇਹੋ ਜਿਹਾ ਬੱਚਾ ਪਹਿਲੋ ਇਸ ਰੁਕਵੇ ਤੇ ਨਹੀਂ ਪਹੁੰਚਿਆ ਤੇ ਜੇ ਪਹੁੰਚਿਆ ਤਾਂ ਇਹ ਬਹੁਤ ਪੁਰਾਣੀ ਗੱਲ ਹੈ ਜਿਵੇਂ ਸੂਬੇਦਾਰ ਇੱਥੇ ਹਰਨੇਕ ਸਿੰਘ ਉਹ ਇਸ ਰੁਕਵੇ ਤੇ ਸੀਗਾ ਜੀ ਮੇਰਾ ਨਾਮ ਸਿਮਰਨ ਕੌਰ ਹੈ ਜੀ ਕੀ ਮਹਿਸੂਸ ਕਰ ਰਹੇ ਹੋ ਭਰਾ ਦੀ ਕਾਮਯਾਬੀ ਤੇ ਹਾਂਜੀ ਮੈਨੂੰ ਆਪਦੇ ਭਰਾ ਦੀ ਕਾਮਯਾਬੀ ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ ਕਿਸ ਤਰ੍ਹਾਂ ਪਿੰਡਪਰਾਵਾ ਦਾ ਵਿੱਚ ਕਿਸ ਤਰ੍ਹਾਂ ਸੀਗਾ ਵੀ ਕੀ ਅਫਸਰ ਬਣਨਾ ਤੁਸੀਂ ਕੀ ਬਣਨਾ ਚਾਹੁੰਦੇ ਸੀ ਉਹ ਕੀ ਬਣਨਾ ਚਾਹੁੰਦਾ ਸੀ ਸਰ ਸਾਡਾ ਜਿਹੜਾ ਹੈਗਾ ਇਹ ਜ਼ਿਆਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਹੀ ਨਿਕਲਿਆ ਏ ਮੰਮੀ ਨਾਲ ਜਾਵੜੀ ਦਾ ਸੀਗਾ ਖੇਤ ਵਿੱਚ ਝੋਨਾ ਜਦੋਂ ਲਾ ਝੋਨੇ ਤੋਂ ਬਾਅਦ ਮੁੰਜਰਾ ਚ ਗੰਜਾਵੜੀ ਦਾ ਸੀਗਾ ਤੇ ਜਿਹੜਾ ਹੈਗਾ ਇਹ ਆਪ ਦਾ ਟਾਈਮ ਕੱਢਦੇ ਸੀਗੇ ਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬੀਤਿਤ ਹੋਇਆ ਹੈ ਤੁਸੀਂ ਵੀ ਚੋਣ ਲਾਉਂਦੇ ਹੋ ਹਾਂਜੀ ਮੈਂ ਵੀ ਉਹਦੇ ਨਾਲ ਜਾਂਦੀ ਹੁੰਦੀ ਸੀਗੀ ਪੜਾਈ ਤੇ ਸਰਕਾਰੀ ਸਕੂਲ ਹਾਂਜੀ ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀਗੀ ਜਦੋਂ ਆਵੇਦੀ ਤੇ ਗੱਲਾਂ ਬਾਤਾਂ ਜੋ ਪੜਦੇ ਹੀ ਕਰਦੇ ਸੀਗੇ ਉਦੋਂ ਮਨ ਦੇ ਵਿੱਚ ਕੀ ਸੋਚਦੇ ਸੀ ਤੁਸੀਂ ਵੀ ਕੀ ਬੰਨਣਾ ਬਣਨਾ ਕੀ ਬੰਨਣਾ ਤੁਸੀਂ ਕੀ ਬੰਨ ਸਰ ਅਸੀਂ ਇਹੋ ਜਿਹਾ ਕੁਝ ਵੀ ਨਹੀਂ ਸੋਚਦੇ ਸੀ ਮੈਂ ਤਾਂ ਜਮੇ ਹੀ ਨਹੀਂ ਸੋਚਿਆ ਸੀਗਾ ਕਦੇ ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਪੱਠੇ ਤੇ ਵੀ ਰਹੇ ਆ ਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਇਹ ਸਾਨੂੰ ਆਏ ਸੀ ਵੀ ਜੋਬ ਲੈ ਲਈਏ ਜਿਹੜੀ ਮਰਜ਼ੀ ਮਿਲ ਜਾਵੇ ਇੱਕ ਵਾਰੀ ਜਿਹੜਾ ਹੈਗਾ ਇਹ ਮਾਪਿਓ ਸੌਖੇ ਹੋ ਜਾਣ ਪਿੰਡ ਦੇ ਵਿੱਚ ਕੋਈ ਹੋਰ ਇਸ ਲੈਵਲ ਤੱਕ ਪਹੁੰਚਿਆ ਨਹੀਂ ਨਹੀਂ ਜੀ ਹਲੇ ਤੱਕ ਤਾਂ ਕੋਈ ਨਹੀਂ ਪਰ ਜਿਹੜੇ ਹੈਗੇ ਆ ਹੁਣ ਜਿਹੜੇ ਬੱਚੇ ਜਿਹੜੇ ਮੈਰੀਟੋਰੀਅਸ ਜਾ ਰਹੇ ਆ ਉਹਨਾਂ ਨੂੰ ਜਿਹੜਾ ਹੈਗਾ ਇਹ ਹੀ ਆ ਵੀ ਤੁਸੀਂ ਵੀ ਜਿਹੜਾ ਹੈਗਾ ਇਹ ਇਹਨਾਂ ਪੇਪਰਾਂ ਬਾਰੇ ਹੁਣ ਜਾਣਕਾਰੀ ਲੈ ਸਕਦੇ ਹੋ ਬ੍ਰਦਰ ਤੋਂ ਆ ਕੇ ਤੇ ਜਿਹੜਾ ਆਪਦੀ ਤਿਆਰੀ ਕਰ ਸਕਦੇ ਆ ਤੇ ਇਥੋਂ ਟਿੱਕਰ ਪਹੁੰਚ ਸਕਦੇ ਆ ਤੁਹਾਡੀ ਕਿਹੜੀ ਪੜਾਈ ਚੱਲ ਰਹੀ ਹੈ ਔਰ ਤੁਹਾਡੀ ਕੀ ਸੋਚ ਹੈ ਸਰ ਮੈਂ ਬੀਐਡ ਕਰ ਰਹੀ ਆ ਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ ਸੇ ਜਾ ਰਿਹਾ ਪੰਜਾਬ ਚ ਕੋਈ ਬੱਚੇ ਸੀ ਜਿਹੇ ਸੈਲੈਕਟ ਹੋਏ ਸੀ ਹਾਂਜੀ ਹਾਂਜੀ ਉਹਨੇ ਦੱਸਿਆ ਇਹ ਵੀ ਸਾਡੇ ਵਿੱਚ ਜਿਹੜੇ ਦੋ ਹੀ ਬੱਚੇ ਸੀਗੇ ਜਿਹੜੇ ਪੰਜਾਬ ਦੇ ਸੀਗੇ ਇੱਕ ਹੁਸ਼ਿਆਰਪੁਰ ਜਿਹੜਾ ਦਾ ਤੇ ਇੱਕ ਮੇਰਾ ਬ੍ਰਦਰ ਫਰੀਦਕੋਟ ਜ਼ਿਲ੍ਹੇ ਦਾ ਹੀ ਉਹਨੂੰ ਬ੍ਰਦਰ ਨੂੰ ਕੋਲੋਂ ਮਿਲਣ ਜਾਣਾ ਬ੍ਰਦਰ ਵੈਸੇ ਤਾਂ ਛੁੱਟੀ ਦਾ ਹੀ ਕਰ ਰਿਹਾ ਹੈ ਵੀ ਮੈਂ ਆ ਜਾਊਂਗਾ ਘਰੇ ਤੇ ਪਰ ਹਾਲਾਤ ਹੀ ਇਹੋ ਜਿਹੇ ਆ ਵੀ ਛੁੱਟੀ ਜਿਹੜੀ ਨਹੀਂ ਮਿਲ ਰਹੀ ਆ ਤੇ ਪਰ ਜਦੋਂ ਵੀ ਆਇਆ ਜਨਾ ਵੀ ਆਇਆ ਗਿਆ ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਅਸੀਂ ਤੈਨੂੰ ਉੱਥੇ ਹੀ ਆ ਕੇ ਮਿਲ ਲਾਂਗੇ ਜਿੱਥੇ ਵੀ ਤੂੰ ਆਗਾ ਤੁਸੀਂ ਕਿਸ ਤਰ੍ਹਾਂ ਸਵਾਗਤ ਕਰੋਗੇ ਜੇ ਕਰ ਆਇਆ ਜੀ ਸਰ ਜੇ ਉਹ ਕਰ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਹੈ